ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬ ਪੰਜਾਬੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲਾਹੌਰ ਸ਼ਹਿਰ ਦਾ ਸ਼ਾਦਮਾਨ ਚੌਂਕ ਆਪਣੇ ਮੱਥੇ ਉੱਤੇ ਇਤਿਹਾਸ ਦਾ ਗੁਨਾਹਗਾਰ ਹੋਣ ਦਾ ਦਾਗ ਲਈ ਖੜ੍ਹਾ ਹੈ। ਇੱਥੋਂ ਉਹ ਮਸ਼ਾਲ ਬਲੀ ਜੋ ਅੱਜ ਵੀ ਕਰੋੜਾਂ ਦਿਲਾਂ ਅੰਦਰ ਜਗ ਰਹੀ ਹੈ, ਪਰ ਇੱਥੋਂ ਗੁਜ਼ਰਨ ਵਾਲੇ ਇਸ ਤੋਂ ਬੇਖਬਰ ਹੋ ਕੇ ਲੰਘਦੇ ਨੇ। ਬੇਖਬਰ ਵੀ ਕਿਉਂ ਨਾ ਹੋਣ, ਨਵੀਂ ਉਸਾਰੀ ਨਾਲ ਇੱਥੇ ਇਤਿਹਾਸ ਦਾ ਕੋਈ ਨਾਮੋ ਨਿਸ਼ਾਨ ਬਾਕੀ ਨਹੀਂ ਬਚਿਆ। ਇੱਥੇ ਕਦੀ ਫਾਂਸੀ ਘਾਟ ਹੁੰਦਾ ਸੀ, ਲਾਹੌਰ ਸੈਂਟਰਲ ਜੇਲ੍ਹ ਦਾ ਫਾਂਸੀ ਦਾ ਤਖਤਾ, ਜਿੱਥੇ ਸੈਂਕੜੇ ਲੋਕ ਰੋਂਦੇ ਬਿਲਕਦੇ ਮਾਯੂਸ ਰੱਬ ਨੂੰ ਯਾਦ ਕਰਦਿਆਂ ਜਾਂ ਪਛਤਾਵਾ ਕਰਦਿਆਂ ਫਾਂਸੀ ਚੜ੍ਹੇ ਸੀ। ਫਿਰ ਇੱਕ ਦਿਨ ਐਸਾ ਵੀ ਆਇਆ ਜਦ ਪਹਿਲੀ ਵਾਰ ਤਿੰਨ ਨੌਜਵਾਨਾਂ ਨੂੰ ਚੜ੍ਹਦੇ ਸੂਰਜ ਦੀ ਲੋਅ ਵਿੱਚ ਉਹਨਾਂ ਹੀ ਵਰਗੀ ਦਲੇਰੀ ਦੀ ਥਾਂ ਡੁੱਬਦੇ ਸੂਰਜ ਦੇ ਘੁਸਮੁਸੇ ਹਨੇਰੇ ਵਿੱਚ ਗੁਨਾਹਗਾਰਾਂ ਵਰਗੀ ਸ਼ਰਮ ਨਾਲ ਇਸ ਤਖਤੇ ਉੱਤੇ ਫਾਂਸੀ ਦਿੱਤੀ ਗਈ। ਇਹ ਸੀ 23 ਮਾਰਚ 1931 ਦੀ ਸ਼ਾਮ, ਜਦ ਇਸ ਫਾਂਸੀ ਦੇ ਤਖਤੇ ਉੱਪਰ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੇ ਚੜ੍ਹਨ ਦਾ ਵੇਲਾ ਆਇਆ ਤਾਂ ਉਹ ਹੱਸਦੇ ਗਾਉਂਦਿਆਂ ਫਾਂਸੀ ਚੜ੍ਹੇ। ਪਾਕਿਸਤਾਨੀ ਹਕੂਮਤ ਨੇ 1961 ਵਿੱਚ ਇਸ ਫਾਂਸੀ ਘਾਟ ਸਮੇਤ ਲਾਹੌਰ ਸੈਂਟਰਲ ਜੇਲ੍ਹ ਢਾਹ ਕੇ ਉੱਥੇ ਰਿਹਾਇਸ਼ੀ ਕਲੋਨੀ ਬਣਾ ਦਿੱਤੀ ਤੇ ਉੱਥੇ ਬਣੇ ਚੌਂਕ ਦਾ ਨਾਮ ਸ਼ਾਦਮਾਨ ਚੌਂਕ ਰੱਖ ਦਿੱਤਾ। ਸ਼ਹੀਦ ਭਗਤ ਸਿੰਘ ਦੇ ਸਨੇਹੀਆਂ ਦੀਆਂ ਸਾਲਾਂ ਦੀ ਜੱਦੋ-ਜਹਿਦ ਤੋਂ ਬਾਅਦ ਹੁਣ ਇਸ ਚੌਂਕ ਦਾ ਨਾਮ ਸਰਕਾਰੀ ਕਾਗਜ਼ਾਂ ਵਿੱਚ ਸ਼ਹੀਦ ਭਗਤ ਸਿੰਘ ਚੌਂਕ ਵਜੋਂ ਦਰਜ ਹੋਣਾ ਸ਼ੁਰੂ ਹੋਇਆ। ਭਗਤ ਸਿੰਘ ਦੇ ਵਿਆਹ ਦੀਆਂ ਵਿਉਂਤਾਂ ਘੜਦੇ ਪਰਿਵਾਰ ਨੂੰ 1923 ਦੀ ਇੱਕ ਸਵੇਰ ਭਗਤ ਸਿੰਘ ਦੇ ਆਪਣੇ ਕਮਰੇ 'ਚ ਨਹੀਂ ਮਿਲਦਾ, ਸਗੋਂ ਉਹਦੀ ਥਾਂ ਚਿੱਠੀ ਮਿਲਦੀ ਹੈ, ਜਿਸ ਦੇ ਉੱਪਰ ਲਿਖਿਆ ਕਿ ਮੇਰੀ ਜ਼ਿੰਦਗੀ ਭਾਰਤ ਦੀ ਆਜ਼ਾਦੀ ਦੇ ਮਹਾਨ ਮਕਸਦ ਦੇ ਲੇਖੇ ਲੱਗ ਚੁੱਕੀ ਹੈ। ਇਸ ਲਈ ਮੇਰੀ ਜ਼ਿੰਦਗੀ ਵਿੱਚ ਆਰਾਮ ਤੇ ਦੁਨਿਆਵੀ ਖੁਆਇਸ਼ਾਂ ਵਾਸਤੇ ਕੋਈ ਵੀ ਥਾਂ ਨਹੀਂ ਹੈ। ਚਿੱਠੀ ਵਿੱਚ ਇਹ ਸ਼ਬਦ ਲਿਖ ਕੇ ਕਾਨਪੁਰ ਪਹੁੰਚੇ ਭਗਤ ਸਿੰਘ ਨੇ ਸੱਚੀਓਂ ਆਖਰੀ ਸਾਹ ਤੱਕ ਨਾ ਆਰਾਮ ਕੀਤਾ, ਨਾ ਹੀ ਕੋਈ ਦੁਨਿਆਵੀ ਖੁਆਇਸ਼ ਰੱਖੀ। ਗਾਂਧੀ ਵੱਲੋਂ ਅਸਹਿਯੋਗ ਅੰਦੋਲਨ ਵਾਪਿਸ ਲੈਣ ਤੋਂ ਨਿਰਾਸ਼ ਹੋਏ ਇਸ ਨੌਜਵਾਨ ਨੇ ਹਥਿਆਰਬੰਦ ਸੰਘਰਸ਼ ਵੱਲ ਮੋੜਾ ਕੱਟਿਆ। ਪਰ ਸਿਰਫ ਹਥਿਆਰ ਹੀ ਕਾਫੀ ਨਹੀਂ, ਸਗੋਂ ਉਹਨੇ ਕਿਤਾਬ ਵੀ ਚੁੱਕ ਲਈ। ਜਦੋਂ ਕਕੋਰੀ ਕਾਂਡ ਮਗਰੋਂ ਰਾਮ ਪ੍ਰਸਾਦ ਬਿਸਮਿਲ ਜਿਹੇ ਆਗੂਆਂ ਸਮੇਤ ਲਗਭਗ ਪੂਰੀ ਜਥੇਬੰਦੀ ਹੀ ਗ੍ਰਿਫਤਾਰ ਹੋ ਗਈ, ਤਾਂ ਕਿਤਾਬਾਂ ਦੀ ਜ਼ਰੂਰਤ ਹੋਰ ਵੀ ਵੱਧ ਮਹਿਸੂਸ ਹੋਈ।
ਲਾਹੌਰ ਦੀ ਦਵਾਰਕਾ ਦਾਸ ਲਾਇਬ੍ਰੇਰੀ ਦਾ ਲਾਇਬ੍ਰੇਰੀਅਨ ਰਾਜਾ ਰਾਮ ਸ਼ਾਸਤਰੀ ਦੱਸਦਾ ਕਿ ਭਗਤ ਸਿੰਘ ਆਇਰਲੈਂਡ, ਫਰਾਂਸ, ਰੂਸ ਤੇ ਹੋਰ ਮੁਲਕਾਂ ਦੇ ਇਨਕਲਾਬੀਆਂ ਬਾਰੇ ਪੜ੍ਹਦਾ ਸੀ। ਇਟਲੀ ਦੇ ਗੈਰੀਬਾਲਡੀ ਤੇ ਮੈਜ਼ੀਨੀ ਉਹਨਾਂ ਦਿਨਾਂ 'ਚ ਉਸਦੇ ਮਨਪਸੰਦ ਨਾਇਕ ਸੀਗੇ। ਇਹ ਪੜ੍ਹਦਿਆਂ ਉਸਨੇ ਸਮਝਣਾ ਸ਼ੁਰੂ ਕੀਤਾ ਕਿ ਸਿਰਫ ਹਿੰਸਾ ਕਾਫੀ ਨਹੀਂ, ਸਗੋਂ ਮੁਕਤੀ ਦਾ ਸਹੀ ਰਾਹ ਘੜਨ ਲਈ ਹੋਰ ਬਹੁਤ ਕੁਝ ਪੜ੍ਹਨਾ, ਸੋਚਣ ਵਾਲਾ ਹੈ। ਸ਼ਹੀਦ ਭਗਤ ਸਿੰਘ ਦੇ ਚਿੰਤਨ ਦੀ ਇਹ ਦਲੇਰੀ, ਵਿਸ਼ਾਲਤਾ ਉਸ ਨੂੰ ਇੱਕ ਵਿਲੱਖਣ ਪਛਾਣ ਦਿੰਦੀ ਹੈ। ਸ਼ਹੀਦ ਭਗਤ ਸਿੰਘ ਨੇ ਆਪਣੇ ਸਮੇਂ ਵਿੱਚ ਅਨੇਕਾਂ ਲੇਖ ਲਿਖੇ, ਜੋ ਨਾ ਸਿਰਫ ਉਹਨਾਂ ਦੇ ਵਿਚਾਰਾਂ ਦੀ ਪ੍ਰੋੜਤਾ ਕਰਦੇ ਹੈ, ਸਗੋਂ ਅੱਜ ਵੀ ਸਮਾਜ ਨੂੰ ਸੇਧ ਦੇਣ ਦੀ ਸਮਰੱਥਾ ਰੱਖਦੇ ਹੈ, ਜਿਨ੍ਹਾਂ ਵਿੱਚ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ, ਡ੍ਰੀਮਲੈਂਡ ਦੀ ਭੂਮਿਕਾ, ਅਛੂਤ ਦਾ ਸਵਾਲ, ਫਿਰਕੂ ਫਸਾਦ ਤੇ ਉਹਨਾਂ ਦਾ ਹੱਲ, ਬੰਬ ਦਾ ਫਲਸਫਾ, ਮੈਂ ਨਾਸਤਿਕ ਕਿਉਂ ਹਾਂ, ਇਹ ਸਾਰੇ ਪ੍ਰਮੁੱਖ ਨੇ। ਉਹਨਾਂ ਦੀ ਜੇਲ੍ਹ ਨੋਟਬੁੱਕ ਵੀ ਪੜ੍ਹਨ ਯੋਗ ਹੈ, ਜਿਸ ਦੇ ਵਿੱਚ 150 ਦੇ ਕਰੀਬ ਕਿਤਾਬਾਂ ਵਿੱਚੋਂ ਹਵਾਲੇ ਦਰਜ ਕੀਤੇ ਗਏ ਆ। ਇਹਨਾਂ ਨੂੰ ਪੜ੍ਹ ਕੇ ਪਤਾ ਲੱਗਦਾ ਹੈ ਕਿ ਇਸ ਉਮਰ ਵਿੱਚ ਉਸ ਦੇ ਵਿਚਾਰਾਂ ਦੀ ਸਪਸ਼ਟਤਾ ਬੇਮਿਸਾਲ ਸੀ। 21 ਸਾਲ ਦੀ ਉਮਰ ਵਿੱਚ ਭਗਤ ਸਿੰਘ ਅਛੂਤ ਦਾ ਸਵਾਲ ਲੇਖ ਵਿੱਚ ਜਾਤ ਦੇ ਸਵਾਲ ਨੂੰ ਸੰਬੋਧਨ ਹੁੰਦਾ ਹੈ ਤੇ ਜਮਾਤੀ ਆਧਾਰ ਤੇ ਇਕਜੁੱਟ ਹੋਣ ਦਾ ਹੋਕਾ ਦਿੰਦਾ ਹੈ। ਅਗਲੇ ਸਾਲ ਉਹ ਫਿਰਕੂ ਫਸਾਦ ਤੇ ਉਹਨਾਂ ਦਾ ਹੱਲ ਆਪਣੀ ਕਿਤਾਬ ਵਿੱਚ ਆਖਦਾ ਹੈ ਕਿ ਲੋਕਾਂ ਨੂੰ ਆਪਸ ਵਿੱਚ ਲੜਨ ਤੋਂ ਰੋਕਣ ਲਈ ਜਮਾਤੀ ਚੇਤਨਾ ਦੀ ਲੋੜ ਹੈ। ਉਸ ਵੇਲੇ ਤੱਕ ਰੂਸ ਵਿੱਚ 1917 ਦਾ ਸਮਾਜਵਾਦੀ ਇਨਕਲਾਬ ਆਪਣੀਆਂ ਪ੍ਰਾਪਤੀਆਂ ਰਾਹੀਂ ਸੰਸਾਰ ਭਰ ਦੇ ਕਿਰਤੀ ਲੋਕਾਂ ਲਈ ਮੁਕਤੀ ਦਾ ਚਾਨਣ ਬਣ ਰਿਹਾ ਸੀ। ਭਗਤ ਸਿੰਘ ਤੇ ਉਸਦੇ ਸਾਥੀਆਂ ਨੇ ਸੰਸਾਰ ਭਰ ਦੀਆਂ ਇਨਕਲਾਬੀ ਲਹਿਰਾਂ ਦੇ ਅਧਿਐਨ ਤੇ ਰੂਸੀ ਇਨਕਲਾਬ ਦੇ ਤਜਰਬੇ ਤੋਂ ਸਿੱਟਾ ਕੱਢ ਲਿਆ ਸੀ ਕਿ ਅੰਗਰੇਜ਼ਾਂ ਤੋਂ ਸਿਰਫ ਮੁੱਠੀ ਭਰ ਨੌਜਵਾਨਾਂ ਨਿਰੋਲ ਹਥਿਆਰਾਂ ਦੇ ਦਮ 'ਤੇ ਆਜ਼ਾਦੀ ਹਾਸਲ ਨਹੀਂ ਕਰ ਸਕਦੇ, ਸਗੋਂ ਦੇਸ਼ ਦੇ ਕਿਰਤੀ ਲੋਕਾਂ ਨੂੰ ਇਨਕਲਾਬੀ ਲੀਹਾਂ 'ਤੇ ਜਥੇਬੰਦ ਕਰਕੇ ਹੀ ਅਸਲ ਆਜ਼ਾਦੀ ਹਾਸਿਲ ਹੋ ਸਕਦੀ ਹੈ। ਉਹਨਾਂ ਲਈ ਆਜ਼ਾਦੀ ਦਾ ਮਕਸਦ ਸਿਰਫ ਅੰਗਰੇਜ਼ੀ ਹਕੂਮਤ ਤੋਂ ਆਜ਼ਾਦੀ ਨਹੀਂ ਸੀ, ਸਗੋਂ ਸਮਾਜਵਾਦੀ ਢਾਂਚਾ ਉਸਾਰਨਾ ਸੀ, ਜਿਸ ਵਿੱਚ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਅਸੰਭਵ ਹੋਵੇ, ਜਿੱਥੇ ਧਨ ਦੌਲਤ ਸਿਰਫ ਕੁਝ ਕੁ ਹੱਥਾਂ 'ਚ ਸੀਮਿਤ ਨਾ ਹੋਵੇ, ਸਗੋਂ ਸਮੁੱਚੇ ਸਮਾਜ ਲਈ ਹੋਵੇ ਤੇ ਹਰ ਇਨਸਾਨ ਸਵੈਮਾਨ ਨਾਲ ਜਿਉਂ ਸਕੇ। ਇਸੇ ਲਈ ਉਹਨਾਂ ਨੇ 9-10 ਫਰਵਰੀ 1928 ਨੂੰ ਦੇਸ਼ ਦੇ ਵੱਖ-ਵੱਖ ਇਨਕਲਾਬੀ ਦੀ ਮੀਟਿੰਗ ਸੱਦੀ, ਤਾਂ ਜੋ ਸਮਾਜਵਾਦ ਨੂੰ ਸਾਂਝਾ ਉਦੇਸ਼ ਮਿੱਥਿਆ ਜਾ ਸਕੇ। ਦਿੱਲੀ ਦੇ ਫਿਰੋਜ਼ ਸ਼ਾਹ ਕੋਟਲਾ ਮੈਦਾਨ 'ਚ ਛੋਲੇ ਖਾ ਤੇ ਪਾਣੀ ਪੀ ਕੇ ਕੀਤੀ ਇਸ ਮੀਟਿੰਗ ਵਿੱਚ ਸਮਾਜਵਾਦ ਦੇ ਟੀਚੇ ਦੇ ਨਾਲ ਜਥੇਬੰਦੀ ਦਾ ਨਾਮ ਬਦਲ ਕੇ ਵੀ ਹਿੰਦੁਸਤਾਨ ਸਮਾਜਵਾਦੀ ਪ੍ਰਜਾਤੰਤਰ ਸੰਘ ਰੱਖਿਆ ਗਿਆ ਸੀ।
ਸਮਾਜਵਾਦ ਨੂੰ ਆਪਣਾ ਟੀਚਾ ਮੰਨਣਾ ਸਿਰਫ਼ ਭਗਤ ਸਿੰਘ ਦਾ ਫੈਸਲਾ ਨਹੀਂ, ਸਗੋਂ ਪੂਰੀ ਜਥੇਬੰਦੀ ਦਾ ਸੀ, ਜੋ ਉਹਨਾਂ ਆਪਸ ਵਿੱਚ ਲੰਬਿਆਂ ਵਿਚਾਰਾਂ ਮਗਰੋਂ ਕੀਤਾ ਸੀ। ਭਗਤ ਸਿੰਘ ਤੋਂ ਬਿਨਾਂ ਸੁਖਦੇਵ ਤੇ ਭਗਵਤੀ ਚਰਨ ਵੋਹਰਾ ਦੀ ਵੀ ਜਥੇਬੰਦੀ ਚਿੰਤਨ ਅਧਿਐਨ ਦੇ ਮਾਮਲੇ ਵਿੱਚ ਅਹਿਮ ਭੂਮਿਕਾ ਰਹੀ ਸੀ। ਇਸ ਜਥੇਬੰਦੀ ਕੋਲ ਚੰਦਰ ਸ਼ੇਖਰ ਆਜ਼ਾਦ ਵਰਗੇ ਯੋਗ ਆਗੂ ਦੀ ਅਗਵਾਈ ਸੀ। ਆਜ਼ਾਦ ਨੇ ਹੀ ਗਾਂਧੀ ਦੇ ਲੇਖ ਬੰਬ ਪੂਜਾ ਦੇ ਵਿਰੋਧ ਵਿੱਚ ਜਥੇਬੰਦੀ ਵੱਲੋਂ ਬੰਬ ਦਾ ਫ਼ਲਸਫ਼ਾ ਲੇਖ ਲਿਖਣ ਦਾ ਵਿਚਾਰ ਪੇਸ਼ ਕੀਤਾ ਸੀ ਤੇ ਇਸ ਦਾ ਖਰੜਾ ਤਿਆਰ ਕਰਨ ਵਿੱਚ ਭਗਵਤੀ ਚਰਨ ਵੋਹਰਾ ਦੀ ਮਦਦ ਕੀਤੀ ਸੀ। 8 ਅਪ੍ਰੈਲ 1929 ਨੂੰ ਅਸੈਂਬਲੀ ਵਿੱਚ ਬੰਬ ਸੁੱਟਣ 'ਤੇ ਗ੍ਰਿਫ਼ਤਾਰੀ ਦੇਣ ਤੋਂ ਬਾਅਦ 6 ਜੂਨ 1929 ਨੂੰ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਅਦਾਲਤ ਨੂੰ ਬਿਆਨ ਦਿੱਤੇ ਵਿੱਚ ਆਖਦੇ ਨੇ ਕਿ ਇਨਕਲਾਬ ਤੋਂ ਸਾਡਾ ਮਤਲਬ ਹੈ ਕਿ ਜ਼ਬਰ ਉੱਪਰ ਟਿਕਿਆ ਮੌਜੂਦ ਢਾਂਚਾ ਬਦਲਣਾ ਚਾਹੀਦਾ ਹੈ। ਗ੍ਰਿਫ਼ਤਾਰੀ ਤੋਂ ਬਾਅਦ ਜੇਲ੍ਹ ਵਿੱਚ 2 ਸਾਲਾਂ ਦੀ ਜ਼ਿੰਦਗੀ ਵਿੱਚ ਭਗਤ ਸਿੰਘ ਨੂੰ ਹੋਰ ਅਧਿਐਨ ਦਾ ਮੌਕਾ ਮਿਲਿਆ। ਇਸ ਦੀ ਮਿਸਾਲ ਉਹ ਜੇਲ੍ਹ ਡਾਇਰੀ ਹੈ, ਜਿਸ ਵਿੱਚ ਉਸ ਵੱਲੋਂ ਪੜ੍ਹੀਆਂ 150 ਦੇ ਕਰੀਬ ਕਿਤਾਬਾਂ ਦੇ ਹਵਾਲੇ ਮਿਲਦੇ ਨੇ। ਆਖਰੀ ਸਮਿਆਂ ਵਿੱਚ ਭਗਤ ਸਿੰਘ ਤੇ ਉਸ ਦੇ ਸਾਥੀਆਂ ਨੇ ਇਨਕਲਾਬੀ ਪ੍ਰੋਗਰਾਮ ਦਾ ਖਰੜਾ ਲਿਖਿਆ ਸੀ, ਜਿਸ ਵਿੱਚ ਸਪਸ਼ਟ ਕਿਹਾ ਕਿ ਅਸੀਂ ਸਮਾਜਵਾਦ ਚਾਹੁੰਦੇ ਹਾਂ, ਜਿਸ ਲਈ ਮੁੱਢਲੀ ਜ਼ਰੂਰਤ ਰਾਜਸੀ ਇਨਕਲਾਬ ਦੀ ਹੈ। ਇਨਕਲਾਬ ਦਾ ਭਾਵ ਹੈ ਲੋਕਾਂ ਦੀ ਮਦਦ ਨਾਲ ਰਾਜਸੱਤਾ ਦਾ ਇਨਕਲਾਬੀ ਪਾਰਟੀ ਦੇ ਹੱਥਾਂ ਵਿੱਚ ਆ ਜਾਣਾ। ਉਸ ਤੋਂ ਬਾਅਦ ਪੂਰੇ ਸਮਾਜ ਨੂੰ ਸਮਾਜਵਾਦੀ ਲੀਹਾਂ ਉੱਪਰ ਚਲਾਉਣ ਲਈ ਪੂਰੀ ਸੰਜੀਦਗੀ ਨਾਲ ਜੁਟ ਜਾਣਾ। ਜੇ ਇਨਕਲਾਬ ਤੋਂ ਤੁਹਾਡਾ ਇਹ ਭਾਵ ਨਹੀਂ ਹੈ ਤਾਂ ਮਿਹਰਬਾਨੀ ਕਰਕੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣਾ ਬੰਦ ਕਰ ਦਿਓ। ਇਸ ਸਾਰੀ ਚਰਚਾ ਤੋਂ ਬਾਅਦ ਹਰ ਇਨਸਾਨ ਸਮਝ ਸਕਦਾ ਹੈ ਕਿ ਅੱਜ ਭਗਤ ਸਿੰਘ ਦੀ ਸ਼ਮ੍ਹਾ ਸਾਡਾ ਰਾਹ ਰੁਸ਼ਨਾਉਣ ਲਈ ਕਿੰਨਾ ਜ਼ਿਆਦਾ ਜ਼ਰੂਰੀ ਹੈ। ਉਸ ਦੀ ਸ਼ਮ੍ਹਾ ਨੂੰ ਬਲਦੀ ਰੱਖਣ ਦਾ ਮਤਲਬ ਸਮਾਜਵਾਦ ਲਈ ਸੰਘਰਸ਼, ਕੁਰਬਾਨੀਆਂ ਭਰਿਆ ਜੀਵਨ ਬਤੀਤ ਕਰਨਾ, ਨਿੱਜਵਾਦ ਖਤਮ ਕਰਨਾ ਤੇ ਹੌਸਲੇ ਦ੍ਰਿੜ ਤੇ ਮਜ਼ਬੂਤ ਇਰਾਦੇ ਦੀ ਜ਼ਰੂਰਤ ਹੈ। ਅੱਜ ਵੀ ਹਜ਼ਾਰਾਂ ਅਜਿਹੇ ਨੌਜਵਾਨ ਨੇ ਜਿਹੜੇ ਭਗਤ ਸਿੰਘ ਦੇ ਖਿਆਲਾਤ ਤੇ ਜਜ਼ਬਾਤ ਨੂੰ ਦਿਲ 'ਚ ਸਮੋਈ ਉਸ ਦੇ ਦੱਸੇ ਰਾਹ ਉੱਪਰ ਚੱਲ ਰਹੇ ਨੇ। ਹਜ਼ਾਰਾਂ ਹੋਰ ਉਸ ਦੀ ਸ਼ਮ੍ਹਾ ਨੂੰ ਲੈ ਕੇ ਚੱਲਣਗੇ ਤੇ ਸਮਾਜਵਾਦੀ ਪ੍ਰਬੰਧ ਦੀ ਉਸਾਰੀ ਤੱਕ ਇਹ ਮਸ਼ਾਲ ਬੁਝ ਨਹੀਂ ਸਕਦੀ। ਧੰਨਵਾਦ ਜੀ।